ਅੱਜ ਤੁਹਾਨੂੰ ਸੁਣਾਉਣੀ ਆ ਨਾਨਕਿਆਂ ਦੀ ਨੋਕ ਝੋਕ ਤੇ ਜਿੱਦਾਂ ਕਿ ਮਾਮੀ ਤੇ ਬੋਲੀਆਂ। ਮਾਮੀ ਤੇ ਸੁਣਦੇ ਆ ਚੱਕਵੀਆਂ ਜਿਹੀਆਂ ਬੋਲੀਆਂ। ਭੈਣ ਦੇ ਵਿਹੜੇ ਖਾੜਾ ਲਾਇਆ, ਭੈਣ ਦੇ ਵਿਹੜੇ ਖਾੜਾ ਲਾਇਆ, ਨਾਨਕੀਆਂ ਨੇ ਭੜਥੂ ਪਾਇਆ, ਨਾਨਕੀਆਂ ਨੇ ਭੜਥੂ ਪਾਇਆ, ਤਾਈਓ ਵੰਗਾਂ ਛਣਕਦੀਆਂ, ਬਣ ਕੇ ਪਟੋਲਾ ਨੱਚਣ ਮਾਮੀਆਂ ਟੱਲੀ ਵਾਂਗੂ ਟਣਕਦੀਆਂ, ਬਣ ਕੇ ਪਟੋਲਾ ਨੱਚਣ ਮਾਮੀਆਂ ਟੱਲੀ ਵਾਂਗੂ ਟਣਕਦੀਆਂ, ਬਣ ਕੇ ਪਟੋਲਾ ਨੱਚਣ ਮਾਮੀਆਂ। ਤਿੱਖਾ ਨੱਕ ਸੁਨਹਿਰੀ ਕੋਕਾ, ਤਿੱਖਾ ਨੱਕ ਸੁਨਹਿਰੀ ਕੋਕਾ, ਗਲ ਵਿੱਚ ਕਾਲੀ ਗਾਨੀ ਬੇੜਾ ਪੱਟ ਸੁੱਟਿਆ, ਨੱਚਦੀ ਕੁੜੀ ਦੀ ਮਾਮੀ ਬੇੜਾ ਪੱਟ ਸੁੱਟਿਆ, ਨੱਚਦੀ ਕੁੜੀ ਦੀ ਮਾਮੀ ਬੇੜਾ ਪੱਟ ਸੁੱਟਿਆ, ਨੱਚਦੀ ਕੁੜੀ ਦੀ ਮਾਮੀ। ਨੀ ਨਾ ਮੈਂ ਮੰਗਾਂ ਦਸ ਰੁਪਈਏ, ਨਾ ਮੈਂ ਮੰਗਾਂ ਦਸ ਰੁਪਈਏ, ਨਾ ਮੈਂ ਮੰਗਾਂ ਵੀਹ, ਨੀ ਰਕਸ਼ਾ ਤੁਹਾਡੇ ਲਈ, ਤੁਹਾਡੇ ਲਈ ਫਰੀ, ਨੀ ਰਕਸ਼ਾ ਤੁਹਾਡੇ ਲਈ, ਤੁਹਾਡੇ ਲਈ ਫਰੀ, ਮਾਮੀ ਤੁਹਾਡੇ ਲਈ, ਤੁਹਾਡੇ ਲਈ ਫਰੀ, ਨੀ ਰਕਸ਼ਾ ਤੁਹਾਡੇ ਲਈ। ਪਹਿਲਾਂ ਤਾਂ ਪਾਉਂਦੀ ਸੀ ਤੂੰ ਲੱਪ ਲੱਪ ਡੰਡੀਆਂ, ਪਹਿਲਾਂ ਤਾਂ ਪਾਉਂਦੀ ਸੀ ਤੂੰ ਲੱਪ ਲੱਪ ਡੰਡੀਆਂ, ਹੁਣੀ ਕਿਉਂ ਪਾ ਲਏ ਡੱਕੇ ਮਾਮੀ ਰਾਣੀਏ, ਚਾੜ੍ਹੇ ਆਸ਼ਿਕਾਂ ਦੇ ਜੱਕੇ ਮਾਮੀ ਰਾਣੀਏ, ਚਾੜ੍ਹੇ ਆਸ਼ਿਕਾਂ ਦੇ ਜੱਕੇ ਮਾਮੀ ਰਾਣੀਏ, ਚਾੜ੍ਹੇ ਆਸ਼ਿਕਾਂ ਦੇ ਜੱਕੇ ਮਾਮੀ ਰਾਣੀਏ। ਮੈਂ ਕੁੜੀ ਦੀ ਮਾਮੀ ਨੱਚਾਂ ਸਭ ਨੂੰ ਨਾਲ ਨਚਾਵਾਂ, ਮੈਂ ਕੁੜੀ ਦੀ ਮਾਮੀ ਨੱਚਾਂ ਸਭ ਨੂੰ ਨਾਲ ਨਚਾਵਾਂ, ਛੱਜ ਗਹਿਣਿਆਂ ਦਾ ਨਾਲ ਲਿਆਈ ਬਦਲ ਬਦਲ ਕੇ ਪਾਵਾਂ, ਨੀ ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਵਾਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਵਾਂ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਵਾਂ, ਇਹਨਾਂ ਦਾਦਕਿਆਂ ਦੀ। ਗੋਨਾ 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 ਨੀ ਤੁਹਾਡੇ ਜੂੜੇ ਤੇ, ਬੰਬੂ ਘਾਟ ਚਲਾਉਣਾ ਨੀ ਤੁਹਾਡੇ ਜੂੜੇ ਤੇ, ਬੰਬੂ ਘਾਟ ਚਲਾਉਣਾ ਨੀ ਤੁਹਾਡੇ ਜੂੜੇ ਤੇ, ਬੰਬੂ ਘਾਟ ਚਲਾਉਣਾ ਨੀ ਤੁਹਾਡੇ ਜੂੜੇ ਤੇ। ਕੁੜੀ ਦੀ ਮਾਮੀ ਲਾ ਕੇ ਬਹਿੰਦੀ ਬਿੰਦੀ ਨੀ ਤੇਰੀ ਬਿੰਦੀ ਨੇ, ਘਰ ਨੂੰ ਲਾਤੀ ਜਿੰਦੀ ਨੀ ਤੇਰੀ ਬਿੰਦੀ ਨੇ, ਘਰ ਨੂੰ ਲਾਤੀ ਜਿੰਦੀ ਨੀ ਤੇਰੀ ਬਿੰਦੀ ਨੇ, ਘਰ ਨੂੰ ਲਾਤੀ ਜਿੰਦੀ। ਮਾਮੀ ਨਖਰੋ ਸਾਡੇ ਆਈ ਹੱਥ ਲਿਆਈ ਕੱਦੂ, ਮਾਮੀ ਨਖਰੋ ਸਾਡੇ ਆਈ ਹੱਥ ਲਿਆਈ ਕੱਦੂ, ਗਵਾਂਢੀਓ ਛੇੜਿਓ ਨਾ ਵੱਢੂ, ਗਵਾਂਢੀਓ ਛੇੜਿਓ ਨਾ ਵੱਢੂ, ਗਵਾਂਢੀਓ ਛੇੜਿਓ ਨਾ ਵੱਢੂ।
ਮਾਮੀ ਕੁੜੀ ਨੇ ਸੁੱਥਣ ਸਵਾਈ, ਮਾਮੀ ਕੁੜੀ ਨੇ ਸੁੱਥਣ ਸਵਾਈ, ਕੁੰਦੇ ਤਿੰਨ ਰੱਖਦੀ, ਪੱਟੀ ਫੈਸ਼ਨਾਂ ਦੀ, ਪੱਟੀ ਫੈਸ਼ਨਾਂ ਦੀ, ਹੱਥ ਵਿੱਚ ਪੈਨ ਰੱਖਦੀ, ਪੱਟੀ ਫੈਸ਼ਨਾਂ ਦੀ, ਹੋ ਪੱਟੀ ਫੈਸ਼ਨਾਂ ਦੀ, ਹੱਥ ਵਿੱਚ ਪੈਨ ਰੱਖਦੀ, ਪੱਟੀ ਫੈਸ਼ਨਾਂ ਦੀ। ਕੁੜੀ ਦੀ ਮਾਮੀ ਨੇ ਸੁੱਥਣ ਸਵਾਈ, ਕੁੜੀ ਦੀ ਮਾਮੀ ਨੇ ਸੁੱਥਣ ਸਵਾਈ, ਕੁੰਦੇ ਚਾਰ ਰੱਖਦੀ, ਪੱਟੀ ਫੈਸ਼ਨਾਂ ਦੀ, ਪੱਟੀ ਫੈਸ਼ਨਾਂ ਦੀ, ਹੱਥ 'ਚ ਰੁਮਾਲ ਰੱਖਦੀ, ਪੱਟੀ ਫੈਸ਼ਨਾਂ ਦੀ, ਪੱਟੀ ਫੈਸ਼ਨਾਂ ਦੀ, ਹੱਥ 'ਚ ਰੁਮਾਲ ਰੱਖਦੀ, ਪੱਟੀ ਫੈਸ਼ਨਾਂ ਨੂੰ। ਮੇਰਾ ਮਨ ਮੰਗਦਾ ਏ ਸੀਖਾਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸੀਖਾਂ ਵਾਲੀ ਡੱਬੀ। ਮਾਮੀ ਨਾ ਖਰੋ ਨੂੰ ਖਸਮ ਕਰਾ ਦੋ, ਮਾਮੀ ਨਾ ਖਰੋ ਨੂੰ ਖਸਮ ਕਰਾ ਦੋ, ਇੱਕ ਦੋ ਤਿੰਨ ਚਾਰ ਛੱਬੀ, ਮੇਰਾ ਮਨ ਮੰਗਦਾ ਏ ਸੀਖਾਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸੀਖਾਂ ਵਾਲੀ ਡੱਬੀ, ਮੇਰਾ ਮਨ ਮੰਗਦਾ ਏ ਸੀਖਾਂ ਵਾਲੀ ਡੱਬੀ। ਮੇਰਾ ਮਨ ਮੰਗਦਾ ਏ ਬਾਗਾਂ ਦੇ ਖਰੋਟ, ਮੇਰਾ ਮਨ ਮੰਗਦਾ ਏ ਬਾਗਾਂ ਦੇ ਖਰੋਟ। ਮਾਮੀ ਨਾ ਖਰੋ ਨੇ ਸੂਟ ਸਵਾਇਆ, ਮਾਮੀ ਨਾ ਖਰੋ ਨੇ ਸੂਟ ਸਵਾਇਆ, ਸੁੱਥਣ ਪਾਈ ਪੁੱਠੇ ਲੋਟ, ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਖਰੋਟ, ਮੇਰਾ ਮਨ ਮੰਗਦਾ ਈ ਓਏ ਬਾਗਾਂ ਦੇ ਖਰੋਟ। ਆਰੀ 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 ਨੀ ਲੱਡੂਆਂ ਨੇ ਮਾਮੀ ਪੱਟਤੀ, ਤੇਰੀ ਤੋਰ ਨੇ ਪੱਟੇ ਪਟਵਾਰੀ, ਨੀ ਲੱਡੂਆਂ ਨੇ ਮਾਮੀ ਪੱਟਤੀ, ਤੇਰੀ ਤੋਰ ਨੇ ਪੱਟੇ ਪਟਵਾਰੀ, ਨੀ ਲੱਡੂਆਂ ਨੇ ਮਾਮੀ ਪੱਟਤੀ। ਗਿੱਧੇ ਦੇ ਵਿੱਚ ਮਾਮੀ ਆਈ, ਗਿੱਧੇ ਦੇ ਵਿੱਚ ਮਾਮੀ ਆਈ, ਹਾਰ ਸ਼ਿੰਗਾਰ ਲੰਘਾ ਕੇ ਚੱਕਲੀ ਮੁੰਡਿਆਂ ਨੇ, ਟੇਵਰ ਕਾਟ ਬਣਾ ਕੇ ਚੱਕਲੀ ਮੁੰਡਿਆਂ ਨੇ, ਟੇਵਰ ਕਾਟ ਬਣਾ ਕੇ ਚੱਕਲੀ ਮੁੰਡਿਆਂ ਨੇ, ਟੇਵਰ ਕਾਟ ਬਣਾ ਕੇ ਚੱਕਲੀ ਮੁੰਡਿਆਂ ਨੇ।